ਉਹ ਸਾੜ ਖਤਮ ਹੋ ਜਾਇਆ
ਫਿਰ ਉਹ ਇਹ ਸਾਢੇ ਛੇ ਪਹਿਲਾਂ ਇੱਧਰੋਂ ਲੰਘੀ ਹੈ।
ਤੇਜ਼ ਆ ਰਹੀ ਹੈ, ਤੇਜ਼।
ਥੱਕੀ ਥੱਕੀ ਆਈ ਹੈ, ਦੇਖੋ ਭੱਜੀ ਭੱਜੀ ਮੈਂ ਥੱਕ ਜਾਂਦੀ ਹੈ।
ਇਹਨੂੰ ਐ ਦੇਖੋ ਅੱਗੇ ਕਿੱਧਰ ਨੂੰ ਗਈ ਹੈ ਵੀਰੇ?
ਵੀਡੀਓ ਬਣਾ ਰਿਹਾ ਵੀਰੇ।
ਤਾਂ ਫੜ ਕੇ ਕੀ ਕਰਾਂਗੇ? ਮਾਂ ਕਿਵੇਂ ਉਹ ਵਾਪਸ?
ਚੱਲ ਇੱਧਰ ਆ ਜਾਓ, ਇੱਧਰ ਆ ਜਾਓ ਬੇਟਾ, ਇੱਧਰ ਆ ਜਾਓ। ਕੋਈ ਨਹੀਂ, ਹੋ ਜਾ ਪਿੱਛੇ ਹੋ ਜਾਓ।
ਤੈਨੂੰ ਬਚਾ ਲੈ, ਤੈਨੂੰ ਬਚਾ।
ਕੀ ਨਾਮ ਹੈ ਜੀ ਤੁਹਾਡਾ?
ਵਿਸ਼ਾਲ ਸਾਗਰ।
ਵਿਸ਼ਾਲ ਜੀ, ਕੀ ਘਟਨਾ ਹੋਈ ਹੈ ਇੱਥੇ ਤੁਹਾਡੇ ਘਰ?
ਮੈਨੂੰ ਬਾਰਾਂ ਵਜੇ ਫੋਨ ਆਈ ਹੈ ਜੀ, ਬ੍ਰਦਰ ਇਨ ਲਾਅ ਦਾ ਫੋਨ ਆਇਆ ਵੀ ਮੈਂ ਘਰ ਆਇਆ, ਮੰਮੀ ਮੇਰੀ ਹੈ ਨਹੀਂ ਗੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਮੈਂ ਅਹਿਮਦਗੜ੍ਹ ਤੋਂ ਨਾਲ ਹੀ ਚੱਲ ਪਿਆ, ਇੱਕ ਵਜੇ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤਾਂ ਬਹੁਤ ਹੀ ਬੇਰਹਿਮੀ ਨਾਲ ਮਾਰਿਆ ਗਿਆ। ਲੁੱਟ ਖੋਹ ਵੀ ਹੋਈ ਹੈ, ਜੋ ਉਹਨਾਂ ਦੇ ਗੋਲਡ ਪਾਇਆ ਸੀ ਸਾਰਾ ਕੁਝ ਲੈ ਗਿਆ, ਬਾਕੀ ਹੋਰ ਕੋਈ ਸਮਾਨ ਨਹੀਂ ਲੈ ਕੇ ਗਏ ਘਰ ਦਾ।
ਤੇ ਇਹ ਇਕੱਲੇ ਰਹਿੰਦੇ ਸੀਗੇ ਘਰੇ?
ਹਾਂਜੀ, ਇਹ ਇਕੱਲੇ ਹੁੰਦੇ ਸੀ ਰਾਤ ਨੂੰ, ਮਤਲਬ ਬੇਟੇ ਸ਼ੋਪ 'ਤੇ ਜਾਂਦੇ ਸੀ, ਬਸ ਉਹਨਾਂ ਨੇ ਆ ਕੇ ਹੀ ਦੇਖਿਆ। ਹਾਂ, ਸੱਤ ਕੁ ਵਜੇ ਸ਼ੋਪ 'ਤੇ ਗਏ ਨੇ ਬਸ। ਉਸ ਤੋਂ ਬਾਅਦ ਅਸੀਂ ਹੁਣ ਕੈਮਰੇ C C T V footage ਕਢਾਈ ਆ, ਉਹਦੇ ਵਿੱਚ ਸਾਢੇ ਸੱਤ ਵਜੇ ਦਾ ਟਾਈਮ ਆ ਰਿਹਾ, ਕੋਈ ਲੇਡੀਜ਼ ਮੂੰਹ ਬੰਨਿਆ ਹੋਇਆ ਉਹਦਾ, ਉਹ ਐਂਟਰ ਹੋਈ ਹੈ ਘਰ ਦੇ ਵਿੱਚ ਔਰ ਸਾਢੇ ਨੌ ਵਜੇ ਦੇ ਕਰੀਬ ਉਹ ਬਾਹਰ ਗਈ ਹੈ।
ਕੀ ਨਾਂ ਸੀ ਆਂਟੀ ਦਾ?
ਆਂਟੀ ਜੀ ਕਮਲੇਸ਼ ਰਾਣੀ।
ਕਿੰਨੀ ਕੁ ਉਮਰ ਸੀ?
ਪੈਂਹਠ ਸਾਲ।
ਬੱਚੇ ਕੀ ਕੰਮ ਕਰਦੇ ਨੇ?
ਫਾਸਟ ਫੂਡ ਦਾ ਕੰਮ ਹੈ ਜੀ।
ਕਿੱਥੇ?
G T B market.
Sir, ਕੀ ਮੈਟਰ ਹੈ ਜਿਹੜਾ ਮਰਡਰ ਹੋਇਆ?
ਦੇਖੋ, ਸਾਡੇ ਕੋਲ ਇੰਟੀਮੇਸ਼ਨ ਆਈ ਸੀ ਕਿ ਅਫਸਾਨਾ ਨਾਂ ਦੀ ਇੱਕ ਲੇਡੀ ਦਾ ਜਿਹੜਾ ਹੈਗਾ ਮਰਡਰ ਹੋਇਆ। ਸੋ ਅਸੀਂ ਮੌਕੇ ਤੇ ਆਏ ਹਾਂ, ਜੋ ਮੌਕੇ ਤੇ ਅਸੀਂ ਇਹਦੀ ਪੜਤਾਲ ਕਰੀ ਹੈ, ਜੋ ਪੜਤਾਲ ਤੋਂ ਪਾਇਆ ਗਿਆ ਕਿ ਇੱਕ ਸ਼ਾਨ ਅਬਾਸ ਨਾਂ ਦੀ ਲੜਕੀ ਜਿਹੜੀ ਹੈਗੀ ਹੈ, ਉਹਨੇ ਜਿਹੜਾ ਇਹਦਾ ਹੈਗਾ ਮਰਡਰ ਕਰਿਆ। ਬਾਕੀ ਸਾਡੀ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈ। ਬਾਕੀ ਜਿਹੜੇ ਇਹਦੇ ਵਿੱਚ ਜੋ ਵੀ ਉਪਲਬਧੀ ਹੋਏਗੀ ਉਹ ਸਾਨੂੰ ਬਾਅਦ ਚ ਦੱਸੀ ਜਾਊਗੀ।
ਉਹ ਸਾੜ ਖਤਮ ਹੋ ਜਾਇਆ ਫਿਰ ਉਹ ਇਹ ਤੇਜ਼ ਆ ਰਹੀ ਹੈ, ਤੇਜ਼।
ਸਾਢੇ ਛੇ ਪਹਿਲਾਂ ਇੱਧਰੋਂ ਲੰਘੀ ਹੈ।
ਥੱਕੀ ਥੱਕੀ ਆਈ ਹੈ, ਦੇਖੋ ਭੱਜੀ ਭੱਜੀ ਮੈਂ ਥੱਕ ਜਾਂਦੀ ਹੈ।
ਇਹਨੂੰ ਐ ਦੇਖੋ ਅੱਗੇ ਕਿੱਧਰ ਨੂੰ ਗਈ ਹੈ ਵੀਰੇ?
ਵੀਡੀਓ ਬਣਾ ਰਿਹਾ ਵੀਰੇ।
ਸਰ, ਕੀ ਮੈਟਰ ਹੈ ਜਿਹੜਾ ਮਰਡਰ ਹੋਇਆ?
ਦੇਖੋ, ਸਾਡੇ ਕੋਲ ਇੰਟੀਮੇਸ਼ਨ ਆਈ ਸੀ ਕਿ ਅਫਸਾਨਾ ਨਾਂ ਦੀ ਇੱਕ ਲੇਡੀ ਦਾ ਜਿਹੜਾ ਹੈਗਾ ਮਰਡਰ ਹੋਇਆ। ਸੋ ਅਸੀਂ ਮੌਕੇ ਤੇ ਆਏ ਹਾਂ, ਜੋ ਮੌਕੇ ਤੇ ਅਸੀਂ ਇਹਦੀ ਪੜਤਾਲ ਕਰੀ ਹੈ, ਜੋ ਪੜਤਾਲ ਤੋਂ ਪਾਇਆ ਗਿਆ ਕਿ ਇੱਕ ਸ਼ਾਨ ਅਬਾਸ ਨਾਂ ਦੀ ਲੜਕੀ ਜਿਹੜੀ ਹੈਗੀ ਹੈ, ਉਹਨੇ ਜਿਹੜਾ ਇਹਦਾ ਹੈਗਾ ਮਰਡਰ ਕਰਿਆ। ਬਾਕੀ ਸਾਡੀ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈ। ਬਾਕੀ ਜਿਹੜੇ ਇਹਦੇ ਵਿੱਚ ਜੋ ਵੀ ਉਪਲਬਧੀ ਹੋਏਗੀ ਉਹ ਸਾਨੂੰ ਬਾਅਦ ਚ ਦੱਸੀ ਜਾਊਗੀ।
ਤਾਂ ਫੜ ਕੇ ਕੀ ਕਰਾਂਗੇ? ਮਾਂ ਕਿਵੇਂ ਉਹ ਵਾਪਸ?